ਜਿਹੜੇ ਬੰਦੇ ਦੀ ਰੋਜ਼ ਘਰੇ ਕੁੱਤੇ ਖਾਣੀ ਹੁੰਦੀ ਹੈ, ਉਸੇ ਬੰਦੇ ਨੂੰ ਹੀ ਪਤਾ ਹੁੰਦਾ ਕੁੱਤੇ ਖਾਣੀ ਹੁੰਦੀ ਕੀ ਚੀਜ਼ ਆ। ਅੱਜ ਘਰੇ ਇੰਨੀਆਂ ਗਾਲਾਂ ਪਈਆਂ, ਗਾਲਾਂ ਤੋਂ ਬਾਅਦ ਖੁਸ਼ੀ ਦੀ ਵਾਰੀ ਆਈ ਅੱਜ ਨਹਾਉਣ ਦੀ। ਕਹਿੰਦੇ ਤੂੰ ਤਾਂ ਆਪ ਨਹਾਉਂਦਾ ਨਹੀਂ ਹੈਗਾ, ਇਹਨੂੰ ਤਾਂ ਨਵ੍ਹਾ ਦੇ। ਮੈਂ ਤਾਂ ਕਿਤੇ ਸ਼ੈਂਪੂ ਨਾਲ ਵੀ ਨਹੀਂ ਨਹਾਤਾ, ਮੈਂ ਤਾਂ ਕੁੱਤੇ ਵਾਲੀ ਸਾਬਣ ਨਾਲ ਨਹਾਉਣਾ ਪੈਂਦਾ। ਅੱਜ ਖੁਸ਼ੀ ਨੂੰ ਸ਼ੈਂਪੂ ਨਾਲ ਨਵ੍ਹਾਵਾਂਗੇ। ਆ ਦੇਖੋ ਮਿੱਤਰੋ, ਲੈ ਵੀ ਆ ਜਾ। ਫਤਿਹ ਮੇਰੇ ਨਾਲ ਹੁੰਦਾ, ਜਦ ਅਸੀਂ ਪੁੱਠੀਆਂ ਦੀਆਂ ਵੀਡੀਓ ਬਣਾਉਂਦੇ ਤਾਂ ਫਤਿਹ ਮੇਰੇ ਨਾਲ ਹੀ ਹੁੰਦਾ। ਸਾਰੀ ਗੱਲਬਾਤ ਹੁਣ ਤੁਹਾਡੇ ਨਾਲ ਕਰਾਂਗੇ। ਕਿੰਨੀ ਕੁੱਤੇ ਖਾਣੀ ਕੁੱਤੀ ਨਾਲ ਹੋ ਗਈ ਹੁਣ, ਖੁਸ਼ੀ ਨਾਲ ਹੋ ਗਈ। ਸੌਰੀ ਯਾਰ, ਖੁਸ਼ੀ ਬਹੁਤ ਜ਼ਿਆਦਾ ਮੈਨੂੰ ਪਿਆਰ ਕਰਦੀ ਹੈ, ਇਹਦੇ ਬਿਨਾਂ ਤਾਂ ਇੱਕ ਪਲ ਵੀ ਮੈਂ ਰਹਿ ਨਹੀਂ ਸਕਦਾ। ਇਹ ਇੰਨੇ ਅੱਖੇ ਲੱਗਦੀ ਆ, ਇਹਨੂੰ ਇੱਕ ਵਾਰੀ ਕਹੀ ਇੱਕ ਵਾਰੀ ਸੁਣ ਜਾਂਦਾ, ਮੈਨੂੰ 10 ਵਾਰੀ ਕਹਿਣ ਮੈਨੂੰ ਤਾਂ ਨਹੀਂ ਸੁਣਦਾ, ਫਿਰ ਤਾਂਹੀਓ ਕੁੱਤੇ ਖਾਣੀ ਹੁੰਦੀ ਆ। ਲੈ ਮਿੱਤਰੋ, ਫਤਿਹ ਲੈ ਚੱਲਿਆ। ਮੈਂ ਕਿਹਾ ਜਾ ਕੇ ਧੁੱਪੇ ਬੰਨ੍ਹ ਦੇ। ਹੁਣ ਕਹਿੰਦੀ ਮੈਂ ਨਹੀਂ ਨਹਾਉਣਾ, ਮੈਂ ਨਹੀਂ ਨਹਾਉਣਾ। ਮੈਂ ਕਿਹਾ ਚੰਦਰੀਏ, ਅੱਜ ਧੁੱਪ ਬਾਹਲੀ ਸੋਹਣੀ ਚੜ੍ਹੀ ਐ। ਲੈ ਮਿੱਤਰਾ, ਮੈਂ ਕਿਹਾ ਪੀੜੀ ਜਿਹੀ ਕਰਕੇ ਬੰਨ੍ਹ ਦੇ। ਐ ਨਹੀਂ ਮਿੱਤਰਾ, ਇਹ ਬਹੁਤ ਖਰਾਬ ਹੁੰਦੀਆਂ ਨੇ, ਤੈਨੂੰ ਨਹੀਂ ਪਤਾ। ਦਿਲ ਕਿੰਨੀ ਮੈਲੀ ਹੋਈ ਪਈ ਆ, ਮੁਸ਼ਕ ਮਾਰਦਾ। ਮੇਰੀ ਮਾਤਾ ਕਹਿੰਦੀ ਸ਼ੈਂਪੂ ਨਾਲ ਨਵ੍ਹਾ ਦੀਂ ਇਹਨੂੰ। ਹਾਂ, ਆਪ ਤਾਂ ਤੂੰ ਕੁੱਤਿਆਂ ਵਾਲੀ ਸਾਬਣ ਨਾਲ ਨਹਾਉਣਾ, ਇਹਨੂੰ ਸ਼ੈਂਪੂ ਨਾਲ ਨਵ੍ਹਾਇਆ ਕਰ। ਲੈ ਵੀ ਮਿੱਤਰ, ਹੁਣ ਸ਼ੈਂਪੂ ਦੀ ਪੁੜੀ ਫਤਿਹ ਲੱਭੀ ਜਾਂਦਾ, ਫਤਿਹ ਨੂੰ ਲੱਭੀ ਨਹੀਂ। ਮੈਂ ਕਿਹਾ ਇੱਥੇ ਨਹੀਂ ਵੀਰ, ਵੀਰੇ ਇੱਥੇ ਨਹੀਂ ਗੇ ਵੀਰੇ। ਇਹਨੇ ਪਹਿਲਾਂ ਡੀਜ਼ਲ ਵਾਲੀ ਢੋਲੀ ਚੱਕ ਲਈ ਸੀ। ਮੈਂ ਕਿਹਾ ਰਹਿਣ ਦੇ ਬੀਬਾ, ਡੀਜ਼ਲ ਸਾਰੇ ਵੱਲ ਚੱਲ। ਹਾਂ ਪਈ ਹੈ। ਇਹ 1 ਲੱਖ ਰੁਪਏ ਦੀ ਸ਼ੈਂਪੂ ਦੀ ਪੁੜੀ ਹੈ ਮਿੱਤਰੋ, 1 ਲੱਖ ਰੁਪਏ ਦੀ। ਤੁਹਾਨੂੰ ਜੇ ਚਾਹੀਦੀ ਆਪਾਂ ਦੇ ਦਾਂਗੇ, ਆਪਾਂ ਤੋਂ ਮਿਲਦੀ ਹੈ। ਇਹਨਾਂ ਕਤੂਰੀਏ ਪੂਰੇ ਸਾਫ। ਫਿਰ ਮੈਂ ਕੰਘਾ ਲੱਭਦਾ ਸੀ, ਮੈਂ ਆਪਣੇ ਸ਼ੋਰੂਮ ਦੇ ਵਿੱਚ ਪਹੁੰਚਿਆ ਜਿੱਥੇ ਮੈਂ ਵੀਡੀਓ ਬਣਾਉਣਾ ਹੁੰਦਾ। ਇਹ ਆਪਣਾ ਕੈਮਰਾ ਆ ਗਿਆ, ਕਰੋ ਸਵਾਗਤ। ਕਿੱਦਾਂ ਘੈਂਟ ਲੱਗਿਆ? ਤਾਂ ਆਪਾਂ ਵਾਲਪੇਪਰ ਨਹੀਂ ਲਵਾਇਆ, ਸਾਈਡ 'ਤੇ ਹੀ ਲਵਾਇਆ। ਹੁਣ ਮਿੱਤਰੋ ਆ ਗਿਆ, ਆਪਾਂ ਖੁਸ਼ੀ ਸ਼ੈਂਪੂ ਪਾਇਆ ਆਪਾਂ ਬੱਠਲ ਦੇ ਵਿੱਚ, ਤੇ 1 ਲੱਖ ਰੁਪਏ ਦਾ ਸ਼ੈਂਪੂ ਆਉਂਦਾ। ਇਹ ਨੇੜੇ ਤੋਂ ਨਹੀਂ ਮਿਲਦਾ, ਦੁਬਈ ਤੋਂ ਮਿਲਦਾ ਸਪੈਸ਼ਲ। ਇਹ ਕਤੂਰਿਆਂ ਵਾਸਤੇ ਹੁੰਦਾ, ਕੁੱਤਿਆਂ ਵਾਸਤੇ ਹੁੰਦਾ। ਦੇਖੋ ਮਿੱਤਰੋ, ਕਿੰਨੀ ਮੈਲੀ ਹੋਈ ਪਈ ਆ, ਕਿੰਨੀ ਗੰਦੀ ਹੋਈ ਪਈ ਆ। ਇੰਨਾ ਗੰਦਾ ਮੈਂ ਹੁੰਦਾ, ਮੈਨੂੰ ਘਰ ਦੇ ਕਦੇ ਨਹੀਂ ਕਹਿੰਦੇ ਤੂੰ ਨਹਾ ਲਾ, ਪਰ ਇਹ 'ਤੇ ਤਰਸ ਸਾਰੇ ਟੱਬਰ ਨੂੰ ਆਉਂਦਾ ਸਾਡੇ ਨੂੰ। ਮੈਨੂੰ ਨਵ੍ਹਾ ਦਿਆ ਕਰ ਟਾਈਮ ਸਿਰ, ਇਹ ਰੋਜ਼ ਨਵ੍ਹਾਇਆ ਕਰ। ਮੈਂ ਕਿਹਾ ਰੋਜ਼ ਨਹੀਂ ਨਹਾਉਂਦੇ ਹੁੰਦੇ, ਰੋਜ਼ ਤਾਂ ਮੈਂ ਨਹੀਂ ਨਹਾਉਂਦਾ ਹੈਗਾ। ਮੈਂ ਵੀ ਤੀਜੇ ਚੌਥੇ ਦਿਨ ਜਦੋਂ ਗਾਲਾਂ ਕੱਢਦੇ ਜਾਂ ਸਮੈਲ ਮਾਰਨ ਲੱਗ ਜੇ ਮੇਰੇ ਚੋਂ, ਫਿਰ ਮੈਂ ਫੇਰ ਨਹਾਉਣਾ। ਕਿੱਥੇ ਵੀਰੇ, ਹੁਣ ਤੇਰੀ ਵਾਰੀ ਹੈ, ਲੈ ਲਾ ਵਾਸੀਆਂ ਸਰਤੀ ਮੋਟਰ ਮੱਸੀ। ਲੈ ਵੀ ਫਤਿਹ, ਹੁਣ ਤੂੰ ਫੜ ਲੈ ਮੋਬਾਇਲ ਤੇ ਮੈਂ ਜਾਣਾ ਖੁਸ਼ੀ ਲਵੇ। ਖੁਸ਼ੀ, ਅੱਜ ਤੇਰਾ ਕੀ ਬਣੂਗਾ? ਲੈ ਮਿੱਤਰੋ, ਪਹਿਲਾਂ ਮੈਂ ਬੁਰਸ਼ ਵੀ ਲਿਆਇਆ, ਬੁਰਸ਼ ਤਾਂ ਮੈਂ ਮਾਰਦਾ ਨਹੀਂ ਯਾਰ, ਕਾਹਨੂੰ ਵਾਲ ਝੜ ਜਾਣੇ, ਜ਼ਖਮ। ਲੈ ਮਿੱਤਰੋ, ਹੁਣ ਮਾੜਾ ਜਿਹਾ ਪਾਣੀ ਇਹ 'ਚ ਛੱਡਿਆ ਪਹਿਲਾਂ ਇਹਨੂੰ ਸ਼ੈਂਪੂ ਨੂੰ। ਮੈਂ ਕਿਹਾ ਬਣਾਓ ਪੂਰਾ, ਝਾਗੋ ਝੱਗ ਕਰਤਾ, ਝਾਗੋ ਝੱਗ। ਉਹ ਕਹਿੰਦੇ ਹੁੰਦੇ ਨੇ ਝਾਗੋ ਝੱਗ ਕਰਤੀ ਸਰਦਾਰਾ, ਝਾਗੋ ਝੱਗ। ਆ ਮਿੱਤਰੋ, ਸਰਫ ਸ਼ੈਂਪੂ ਪਾ ਕੇ ਆਪਾਂ ਬੱਠਲ 'ਚ ਝਾਗੋ ਝੱਗ ਕਰਤੀ। ਲੈ ਮਿੱਤਰੋ, ਪਹਿਲਾਂ ਨਵ੍ਹਾਈ ਆਪਣੀ, ਆਰਾਮ ਨਾਲ ਖੜ੍ਹ ਜਾਂ। ਜਦੋਂ ਇਹਨੇ ਨਹਾਉਣਾ ਹੁੰਦਾ ਜਮਾਂ ਆਰਾਮ ਨਾਲ ਖੜ੍ਹ ਜਾਂਦੀ ਹੈ। ਜਦੋਂ ਮੈਂ ਨਹਾਉਣਾ ਹੁੰਦਾ, ਕੁੰਡਾ ਬਾਹਰ ਡਾ ਕੇ ਨਹਾਉਣਾ ਵੀ ਕੋਈ ਦੇਖ ਨਾ ਲਵੇ, ਝਾਮਾ ਫੇਰੀ ਜਾਂਦਾ। ਲੈ ਮਿੱਤਰੋ, ਕਿੱਥੇ ਵੀਰੇ, ਕਿੰਨੀ ਸੋਹਣੀ ਲੱਗਣ ਲੱਗ ਜੂ ਨਹਾਉਣ ਤੋਂ ਬਾਅਦ ਜਦੋਂ ਇਹਦੇ ਕੰਘਾ ਕੁੰਘਾ ਫੇਰਿਆ ਤੇ ਮੈਂ ਕਿਹਾ ਸ਼ੈਂਪੂ ਲਾ, ਸ਼ੈਂਪੂ ਤੋਂ ਬਿਨਾਂ ਹਾਏ ਉਹ ਉੱਤੇ ਛਿੱਟੇ ਪਾ ਦਿੰਦੀ। ਜਦੋਂ ਇਹ ਮਾਰਦੀਆਂ ਨਾ, ਇਹ ਸਿਰ ਜਿਹਾ ਘੁਮਾ ਕੇ ਵਾਲ ਜਿਹੇ ਝਾੜਦੀ ਆ, ਆਹਾ ਕਿਆ ਬਾਤ ਆ। ਮੈਂ ਵੀ ਇਹਦੇ ਵਾਂਗੂ ਸਿਰ ਮਾਰਦਾ, ਜਿਵੇਂ ਇਹ ਸਿਰ ਮਾਰਦੀ ਉਵੇਂ ਮੈਂ ਸਿਰ ਮਾਰੀ ਜਾਣਾ। ਲੈ ਮਿੱਤਰੋ, ਸ਼ੈਂਪੂ ਨਾਲ ਨਹਾ ਲਈ। ਜੇ ਤੁਸੀਂ ਵੀ ਨਹੀਂ ਘਰੇ ਨਹਾਉਂਦੇ ਤਾਂ ਸ਼ੈਂਪੂ ਨਾਲ ਨਹਾ ਲਿਆ ਕਰੋ, ਜੇ ਨਹੀਂ ਕੁੱਤੇ ਵਾਲੀ ਸਾਬਣ ਤੁਹਾਡੇ ਘਰੇ ਹੁੰਦੀ ਹੈ, ਲਾਜ਼ਮੀ ਨਹਾ ਲਿਆ ਕਰੋ। ਕਿੱਥੇ ਵੀਰੇ ਲੇਖੇ ਦੇਵਾਂਗੇ, ਅੱਜ ਮਸਾਂ ਖੁਸ਼ੀ ਦੀ ਵਾਰੀ ਆਈ ਆ। ਬਿੰਦ ਕੁ ਬਾਅਦ ਨਾ ਝਟਕ ਕੇ ਮੇਰੇ ਉੱਤੇ ਵਾਲ ਪਾ ਦਿੰਦੀ ਆ, ਫਿਰ ਮੈਨੂੰ ਬਹੁਤ ਚੀਜ਼ ਚੜ੍ਹਦੀ ਆ ਵੀ ਤੂੰ ਚੁੱਪ ਕਰਕੇ ਨਹਾ ਨਹੀਂ ਸਕਦੀ ਹੈਂ।
ਕਿੰਨੀ ਲਿਬੜੀ ਪਈਆਂ ਦੇ ਲਾ, ਸ਼ੁਸਤ ਬਣ ਕੇ ਖੜ ਗਈ। ਲੈ ਵੀ ਹਾਂ, ਅੱਜ ਨਹਾਈ ਧੋਈ ਹੋ ਰਹੀ ਹੈ। ਮੀਂਹ ਆਊਗਾ ਨਾ ਵੀਰੇ, ਮੀਂਹ ਨਾ ਜੇ ਕਣਕ ਬੀਜੀ ਜਾਂਦੇ ਕਿੱਥੋਂ ਵੀਰੇ ਹੈ। ਲੈ ਲੈ ਆ ਦੇਖ ਬੁੱਲ, ਇਹਦਾ ਮੂੰਹ ਦਾ ਸਾਫ਼ ਕਰੀਆ, ਮੂੰਹ ਬਹੁਤ ਸੋਹਣਾ ਨਿਕਲਿਆ ਜਦੋਂ ਸ਼ੈਂਪੂ ਨਾਲ ਮੂੰਹ ਧੋਣਾ ਨਾ, ਕਿਆ ਬਾਤ, ਨਜ਼ਾਰਾ। ਲੈ ਮਤਲਬ ਬੱਠਲ ਸ਼ੈਂਪੂ ਵਾਲਾ ਉੱਪਰ ਡੋਲਤਾ ਤੇ ਲੈ ਕਿਆ ਬਾਤ, ਨਜ਼ਾਰਾ ਆ ਗਿਆ। ਲੈ ਵੀ ਤਾਂ ਭੱਜੇਂਗੀ ਕਿੱਧਰ ਹੁਣ, ਤੇਰੇ ਸੰਗਾ ਲੱਗਿਆ ਹੋਇਆ। ਤੁਸੀਂ ਨਹਾਉਂਦੀਆਂ ਨਹੀਂ ਹੈਗੀਆਂ ਤਾਂਹੀਓ ਤੁਹਾਡੇ ਜੂਆਂ ਪੈ ਜਾਂਦੀਆਂ, ਜਿਹੜੇ ਬਾਲ ਕਰੀ ਬੈਠੀਆਂ। ਜੇ ਰੋਜ਼ ਤੂੰ ਕੱਪੜੇ ਬਦਲ ਲਿਆ ਕਰੇ, ਇੱਕੋ ਹੀ ਬੈੱਡ ਤੇ ਰਹਿੰਦੀ ਹੈ। ਹੁਣ ਇੱਕ ਦਾ ਬੈੱਡਰੂਮ ਵੀ ਲਿਆਂਦਾ ਹੋਇਆ ਆਪਣਾ, ਵਧੀਆ ਮੰਜਾ ਕਰਾਇਆ ਢਿੱਲਵਾਂ ਤੋਂ ਕਰਾਇਆ ਹੋਇਆ ਮੰਜਾ ਦਾ ਸਪੈਸ਼ਲ। ਲੈ ਮਿੱਤਰੋ, ਹੁਣ ਆਪਾਂ ਆਪਣਾ ਵੀ ਮੂੰਹ ਧੋ ਲਿਆ, ਸਿਰ ਧੋ ਲਿਆ, ਕਿਉਂ ਆਪਾਂ ਨਹਾਉਂਦੇ ਨਹੀਂ ਹੁੰਦੇ ਨਾ, ਤੁਹਾਨੂੰ ਪਤਾ ਹੀ ਆ। ਆਪਾਂ ਤਾਂ ਫਿਰ ਦੀਵਾਲੀ ਦੁਸਹਿਰੇ ਜਾਂ ਸੰਗਰਾਂਦ ਜਾਂ ਗੁਰਪੁਰਬ ਨਹੀਂ ਨਹਾਈਦਾ। ਲੈ ਮਿੱਤਰੋ, ਖੁਸ਼ੀ ਨਾਲ ਆਖਿਆ ਲੇਟੇ ਲੂਟੀਆਂ ਲਾ। ਇਹਦਾ ਜਿਹੜਾ ਬੈੱਡ ਹੈ ਇਹ ਦੁਬਈ ਤੋਂ ਪਹੁੰਚਿਆ ਹੋਇਆ ਆਪਣੇ ਲਵੇ। ਲੈ ਮਿੱਤਰੋ, ਇਹਦੇ ਉੱਤੇ ਖੁਸ਼ਕੀ ਕੱਢੀਆਂ ਨੇ ਪੂਰੀ ਲੇਟੀ ਲੂਟੀ। ਮੈਂ ਕਿਹਾ ਇੱਥੇ ਲੋਟ ਨਹੀਂ ਆਉਂਦਾ। ਮੈਂ ਫਤਿਹ ਨੂੰ ਕਿਹਾ, ਮੈਂ ਕਿਹਾ ਉਹ ਗੇਟਾਂ ਲਵੇ ਲੈ ਕੇ ਚੱਲਦੇ, ਉੱਥੇ ਧੁੱਪ ਵਧੀਆ ਲੱਗਦੀ ਆ। ਮੈਂ ਕਿਹਾ ਚੱਕ ਚੱਲ। ਲੈ ਮਿੱਤਰੋ, ਹੁਣ ਇਹ ਤਾਂ ਕਹਿੰਦੀ ਮੈਂ ਜਾਣਾ ਨਹੀਂ। ਮੈਂ ਕਿਹਾ ਚੱਲ। ਚਲੋ ਜੀ, ਹੁਣ ਲੈ ਚੱਲੇ ਆਪਾਂ ਗੇਟਾਂ ਲਵੇ, ਉੱਥੇ ਨੂੰ ਬਿਠਾ ਕੇ ਤੇ ਕੰਘਾ ਗੁੰਗਾ ਮਾਰਾਂਗੇ, ਦੇਖੀ ਝੱਟ ਖੁਸ਼ੀ ਚਮਕਦੀ ਸੀਸੇ ਵਾਂਗੂ ਚਮਕੂਗੀ। ਵੀਰੇ ਜੇ ਮੈਂ ਰੋਜ਼ ਨਹਾਇਆ ਕਰਾਂ, ਮੈਂ ਵੀ ਸੀਸੇ ਵਾਂਗੂ ਚਮਕਾਂ। ਲੋ ਕਿੰਨਾ ਕਾਲਾ ਕਾਲਾ ਹੋਇਆ ਫਿਰਦਾ ਮੈਂ। ਮੈਂ ਨਹਾਉਂਦਾ ਨਹੀਂ, ਇਹੀ ਆਦਤ ਆ ਮੇਰੀ। ਆਹ ਲੋ ਖੁਸ਼ੀ ਨਹਾ ਰਹੀ ਹੈ, ਖੁਸ਼ੀ ਨੇ ਨਹਾ ਲਿਆ, ਫਤਿਹ ਵੀਡੀਓ ਬਣਾਈ ਆ। ਲੈ ਲੈ ਮਸਤ ਆ ਪੂਰੀ ਮਸਤ। ਕਿੱਥੋਂ ਵੀਰੇ ਲੇਖੇ ਦੇਵਾਂਗੇ, ਜੇ ਅਸੀਂ ਰੋਜ਼ ਨਹਾਇਆ ਕਰੀਏ ਤਾਂ ਇੰਨੇ ਇੰਨੇ ਸੋਹਣੇ ਲੱਗਣ ਲੱਗ ਜਾਂਗੇ। ਅੱਜ ਬਹੁਤ ਖੁਸ਼ ਹੋਈ ਹੈ, ਮਨ ਖੁਸ਼ ਹੋ ਗਿਆ, ਕਹਿੰਦੀ ਅੱਜ ਕਿਆ ਬਾਤ ਆ। ਕੁੱਤੇ ਖਾਣੀ ਹੋ ਕੇ ਕੁੱਤਿਆਂ ਨੂੰ ਨਵਾਉਣਾ ਪੈ ਗਿਆ, ਅੱਜ ਆਪ ਨੂੰ ਵੀ ਨਹਾਉਣਾ ਪਊਗਾ, ਕਿਉਂਕਿ ਕੁੱਤੇ ਨਵਾਏ ਨਾ ਨਾ ਸ਼ੈਂਪੂ ਮੁੱਕ ਗਏ, ਹੁਣ ਕੁੱਤੇ ਲਈ ਸਾਬਣ ਨਾਲ ਨਹਾਉਣਾ ਪਊਗਾ। ਕਿੱਥੇ ਵੀਰੇ ਲਿਖ ਦੇਵਾਂਗੇ। ਓ ਹੋ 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 ਹੋ, ਕਰ ਲਾ ਲੇਟੀਆਂ ਲਾ ਲਾ, ਕੰਘਾ ਲੈ ਕੇ ਆਉਣਾ, 2 ਮਿੰਟ ਖੜ ਸਹੀ। ਫਤਿਹ ਕਹਿੰਦਾ ਖੁਸ਼ੀ ਨੂੰ ਭੁੱਖ ਲੱਗਿਆ, ਮੈਂ ਕਿਹਾ ਬਿਸਕੁਟ ਦੇ ਆ। ਬਿਸਕੁਟ ਦੇਣ ਵਗ ਗਿਆ। ਇਹ ਹਾਲ ਹੈ। ਫਿਰ ਕੰਜਰ ਨੇ ਪਤਾ ਕੀ ਕੀਤਾ, ਬਿਸਕੁਟ ਦੇ ਆ, ਫਿਰ ਉਹ ਤੋਂ ਚੱਕਣ ਵੀ ਵਗ ਗਿਆ ਸੀਗਾ। ਇਹ ਇਹੋ ਜਿਹਾ, ਮੈਂ ਕਿਹਾ ਤੂੰ ਜੂਠਾ ਕਿਉਂ ਖਾਣਾ ਨਾ? ਕਹਿੰਦਾ ਨਹੀਂ ਯਾਰ ਮੈਂ ਜੂਠਾ ਨਹੀਂ ਖਾਂਦਾ, ਇੱਕ ਮੈਨੂੰ ਦੇ ਜਾ। ਮੈਂ ਕਿਹਾ ਕਿੱਥੇ ਵੀਰੇ। ਫਿਰ ਉਹਦੇ ਲਵੇ ਬਹਿ ਗਿਆ, ਜੇ ਉਹਨੇ ਨਾ ਖਾਧਾ ਮੈਂ ਚੱਕੂੰਗਾ। ਕਿੰਨਾ ਭੁੱਖਾ ਭੁੱਖਿਆ ਤੂੰ, ਉਹਦੀ ਨੀਤ ਰੱਖੀ ਬੈਠਾ ਉਹਦੇ 'ਚ, ਇਹ ਤਾਂ ਬਿਸਕੁਟ ਖਾਈ ਜਾਂਦੀ ਆ। ਆ ਦੇਖ ਲੈ, ਇਹਦਾ ਬਿਸਕੁਟ ਚੱਕਣ ਆ ਗਿਆ ਸੀਗਾ, ਆ ਬੈਠਾ ਸਾਹਮਣੇ, ਜੇ ਇਹਨੇ ਨਾ ਖਾਧਾ ਕਹਿੰਦਾ ਮੈਂ ਖਾ ਜੂੰਗਾ। ਇਹੋ ਜਿਹੇ ਕੰਮ ਨੇ ਫਤਿਹ ਦੇ। ਫਤਿਹ ਇਹ ਦੇਖ ਲੈ ਨਿਗਾਹ ਰੱਖੀ ਬੈਠਾ। ਇੱਕ ਇਹਦਾ ਕੋਈ ਦੰਦ ਵੀ ਲੈ ਗਿਆ ਆ ਵਿਚਾਲੇ, ਜਿਹੜਾ ਦੰਦ ਸੀ ਇਹਦੇ ਕੋਈ ਦੰਦ ਹੀ ਲੈ ਗਿਆ ਰਾਤ ਤੋੜ ਕੇ। ਖਾ ਲਾ ਖਾ ਲਾ ਪੁੱਤ ਖਾ ਲਾ। ਇਹ ਦੂਆ ਤੇਰੇ ਕੰਘਾ ਕੁੰਘਾ ਮਾਰਨਾ, ਤੇਰੇ ਵਾਲ ਵਾਹੁਣੇ ਨੇ, ਤੈਨੂੰ ਤਿਆਰ ਕਰਨਾ ਹੈ ਪੂਰੀ ਚੰਗਾ ਤਰ੍ਹਾਂ ਤਿਆਰ ਕਰਕੇ। ਫਤਿਹ ਉਡੀਕ ਚ ਹੈ। ਫਤਿਹ ਯਾਰ ਖਾ ਲਾ ਯਾਰ, ਤੂੰ ਫਿਰ ਬਿਸਕੁਟ ਕਿਉਂ ਖਾਂਦਾ ਸੀ ਯਾਰ ਉਹਦਾ? ਕੁੱਤਿਆਂ ਨੂੰ ਜਦੋਂ ਪਾ ਤਾ ਇੱਕ ਵਾਰੀ ਫਿਰ ਖੋਹੀਦਾ ਨਹੀਂ ਹੁੰਦਾ। ਆ ਦੇਖੋ ਲਾਡ ਕਰਦੀ, ਦੇਖ ਕਿੰਨਾ ਕਿੰਨਾ ਪਿਆਰ ਕਰਦੀ, ਦੇਖ ਦੇਖ ਨਾ, ਬਾਹਲਾ ਪਿਆਰ ਕਰਦੀ ਆ, ਬਾਹਲਾ ਪਿਆਰ ਕਰਦੀ ਆ। ਜਾਨਵਰ ਬਹੁਤ ਸਿਆਣੇ ਹੁੰਦੇ ਨੇ, ਘਰੇ ਰੱਖਣੇ ਜ਼ਰੂਰੀ ਨੇ, ਇਹ ਬਹੁਤ ਰਾਖੀ ਦਿੰਦੇ ਨੇ। ਸਾਡੇ ਘਰੇ ਮੈਂ ਰਾਖੀ ਨਹੀਂ ਕਰਦਾ ਜਿੰਨੀ ਰਾਖੀ ਇਹ ਕਰਦੇ ਨੇ। ਕਿੱਥੋਂ ਵੀਰੇ ਲਾਈ ਮਿੱਤਰੋ, ਹੁਣ ਲੈ ਚੱਲੇ ਆਪਾਂ ਕੰਘਾ, ਕੰਘੇ ਨਾਲ ਕਰਾਂਗੇ ਹੁਣ ਇਹਨਾਂ ਦੀ ਵਾਲ ਹੇਅਰ ਕਟਿੰਗ। ਦੇਖੋ ਲੈ ਕਿਆ ਬਾਤ ਆ, ਬਹਿ ਗਈ ਨਾ ਚੁੱਪ ਕਰਕੇ।
ਪੂਰੀ ਸੋਹਣੀ ਲੱਗਣ ਲੱਗ ਗਈ। ਕੱਪੜੇ ਲੀੜੇ ਪੈ ਗਏ ਨੇ, ਕੱਪੜੇ ਸੁਕਾ ਲਏ ਨੇ, ਵਾਲ ਸੁਕਾ ਲਏ ਧੁੱਪੇ ਦੇ, ਕੇਸੀ ਇਸ਼ਨਾਨ ਹੋ ਗਿਆ ਤੇ ਧੁੱਪੇ ਦੇ ਵਾਲ ਸੁੱਕ ਗਏ ਨੇ, ਹੁਣ ਪੂਰੀ ਸੋਹਣੀ ਲੱਗਣ ਲੱਗ ਗਈ। ਕਿਆ ਬਾਤ ਹੈ। ਮੈਂ ਆਖਿਆ ਸੰਗਲੀ ਜਿਹੀ ਲਾਹ ਦੇ ਯਾਰ, ਸੰਗਲੀ ਦੇ ਬਿਨਾਂ ਤਾਂ ਕੰਮ ਖਰਾਬ ਕਰੂਗੀ। ਫਿਰ ਇਹਨੂੰ ਗੇੜਾ ਗੂੜਾ ਦਵਾਇਆ, ਭੱਜ ਕੇ ਰਨਿੰਗ ਰਾਊਂਡਿੰਗ ਕਰਾਈ ਵੀ ਕਿਤੇ ਜੁੜ ਨਾ ਜਾਵੇ। ਤੇ ਚੌੜ ਬਹੁਤ ਕਰਦੀ ਹੈ ਮਰ ਜਾਣੀ, ਰਾਖੀ ਬਹੁਤ ਰੱਖਦੀ ਹੈ, ਮੈਥੋਂ ਛਿੱਤਰ ਵੀ ਬਹੁਤ ਖਾਂਦੀ ਆ, ਆਖੇ ਬਹੁਤ ਲੱਗਦੀ ਆ, ਸਿਆਣੀਆਂ ਬਹੁਤ ਹੁੰਦੀਆਂ। ਲੈ ਮਿੱਤਰੋ, ਸੰਗਲੀ ਤਾਂ ਆਪਾਂ ਲਾਤੀ, ਕੰਘਾ ਇਹਦੇ ਫੇਰਤਾ। ਦੇਖ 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 ਕੇ ਨਾ ਲਾਡ ਕਰਦੀ ਆ, ਬਾਹਲਾ ਲਾਡ ਕਰਦੀ ਆ ਮਰ ਜਾਣੀ, ਬਾਹਲਾ ਲਾਡ ਕਰਦੀ ਆ। ਮੇਰਾ ਤਾਂ ਬਾਹਲਾ ਜ਼ਿਆਦਾ ਕਰਦੀ ਆ, ਕਿਉਂਕਿ ਪੁੱਤਾਂ ਵਾਂਗੂ ਸਾਂਭੀ ਹੋਈ ਆ। ਤਿੰਨ ਕਤੂਰੇ ਪਿੱਛੇ ਜੇ ਮਰ ਗਏ ਸੀ, ਦੋ ਬਚ ਗਏ ਸੀ, ਇੱਕ ਭੈਣੀ ਵਾਲਾ ਲੈ ਗਿਆ ਸੀਗਾ, ਇੱਕ ਆਪਣੇ ਰਿਸ਼ਤੇਦਾਰੀ 'ਚ ਦੇਤਾ ਸੀਗਾ। ਤੇ ਬਹੁਤ ਸਿਆਣੀ ਆ, ਮਰਦੀ ਮਰਦੀ ਬਚੀ ਆ। ਜਾਨ ਆ ਇਹ ਤਾਂ ਮੇਰੀ, ਜਾਨ ਤੋਂ ਬਿਨਾਂ, ਇਹ ਤੋਂ ਬਿਨਾਂ ਕੁਛ ਨਹੀਂ ਮਿੱਤਰੋ। ਦੇਖ ਕਿੰਨਾ ਲਾਡ ਕਰਦੀ ਹੈ, ਇੰਨਾ ਲਾਡ ਕਰਦੀ, ਇੰਨਾ ਪਿਆਰ ਕਰਦੀ ਹੈ। ਇਹ ਜਾਨਵਰ ਕਰਦੇ ਹੀ ਪਿਆਰ ਹੁੰਦੇ ਨੇ। ਲਓ ਮਿੱਤਰੋ, ਆਥਣੇ ਮੈਂ ਰੋਟੀ ਖਾਣੀ ਆ, ਮੇਰੇ ਨਾਲ ਆ ਕੇ ਰੋਟੀ ਖਾਣੀ ਨੇ, ਨਾਲ ਨਹੀਂ ਸੱਚ ਕੋਲੇ ਬਹਿ ਜਾਂਦੀ ਆ। ਕਹਿੰਦੀ ਇੱਕ ਬੁਰਕੀ ਪਹਿਲਾਂ ਮੈਨੂੰ ਪਾ, ਫੇਰ ਤੂੰ ਰੋਟੀ ਖਾਈਂ, ਇੰਨਾ ਪਿਆਰ ਕਰਦੀ ਆ। ਲਓ ਵੀ ਮਿੱਤਰੋ, ਕੁੱਤੇ ਖਾਣੀ ਹੋਈ ਆ ਤਾਂ ਤੈਨੂੰ ਨਵ੍ਹਾਇਆ। ਦੇਖ ਦੇਖ ਕਹਿੰਦੀ ਬਾਹਲਾ ਚਾਅ ਚੜ੍ਹ ਗਿਆ, ਬਾਹਲਾ ਚਾਅ ਕਰੇ, ਕਹਿੰਦੀ ਮੈਨੂੰ ਰੋਜ਼ ਨਵ੍ਹਾ ਦਿਆ ਕਰ। ਮੈਂ ਕਿਹਾ ਮੈਂ ਤਾਂ ਆਪ ਨਹੀਂ ਨਹਾਉਂਦਾ, ਮੈਂ ਤੈਨੂੰ ਕਿੱਥੋਂ ਨਵ੍ਹਾ ਦੂੰਗਾ। ਆਏ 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 ਆਏ, ਕਿੰਨਾ ਪਿਆਰ ਕਰਦੀ ਆ ਮਰ ਜਾਣੀ, ਕਿੰਨਾ ਓਏ ਕਿੰਨਾ। ਜੇ ਇੰਨੀ ਕੁੜੀ ਪਿਆਰ ਕਰੇ, ਕਿਆ ਬਾਤ, ਮੈਂ ਵਿਆਹ ਕਰਵਾ ਲਾਂ। ਕਿੱਥੇ ਵੀਰੇ, ਕਿੱਥੇ ਕੋਈ ਕੁੜੀ ਦਿੰਦਾ ਹੈ? ਲੈ ਮਿੱਤਰੋ, ਹੁਣ ਗੇੜਾ ਗੂੜਾ ਦਵਾਇਆ, ਬਾਹਰ ਛੱਡਤੀ ਵੀਹ ਦੇ ਵਿੱਚ। ਦੇਖ ਹੁਣ ਫਤਿਹ ਦੀ ਸਾਈਕਲ ਚੱਕੀ ਫਿਰਦਾ, ਨਾਲ ਭੱਜੀ ਫਿਰਦੀ ਆ, ਵਾਲ ਗਏ ਸੁੱਕ ਤੇ ਲੱਗ ਗਈ ਪੂਰੀ ਘੈਂਟ। ਦੇਖੋ ਉਹੀ ਖੁਸ਼ੀ ਆ ਨਵ੍ਹਾਈ ਆ ਜਿਹੜੀ, ਨਿਕਲੀ ਚੱਟੀ ਖੁੰਬ ਵਰਗੀ। ਲੈ ਮਿੱਤਰੋ, ਇਹ ਤੋਂ ਬਾਅਦ ਇਹਨੂੰ ਦਬਕਾ ਮਾਰੂ ਮੈਂ ਵੀ ਚੱਲ ਅੰਦਰ, ਆਖੇ ਉਹਦੀ ਲੱਗ ਜਾਂਦੀ ਆ। ਇਹ ਗੱਲ ਨਹੀਂ ਹੈਗੀ ਵੀ ਆਪਾਂ ਨੂੰ ਜਵਾਬ ਦੇ ਦੂਗੀ। ਜਦੋਂ ਉਹਨੂੰ ਕਹਿਤਾ ਚੱਲ ਪਿੰਜਰੇ ਵਿੱਚ, ਫਿਰ ਇਹਨੂੰ ਅੱਜ ਆਪਾਂ ਭੋਜਨ ਭਾਨ ਵੀ ਕਰਨਾ ਸੀ ਇਹਦਾ, ਖਾਣਾ ਪੀਣਾ ਵੀ ਦੇਣਾ ਸੀਗਾ। ਲੈ ਜੀ ਮਿੱਤਰੋ, ਇਹ ਤੋਂ ਬਾਅਦ ਇਹਨੂੰ ਚੱਲ ਖੁਸ਼ੀ, ਇਹ ਤੋਂ ਬਾਅਦ ਖੁਸ਼ੀ ਨੂੰ ਹਾਕ ਵੱਜੂਗੀ, ਖੁਸ਼ੀ ਜਰਕ ਦੇ ਅੰਦਰ ਜਾਊਗੀ, ਜਰਕ ਦੇ ਆਊਗੀ। ਲੈ ਜੀ ਮਿੱਤਰੋ, ਹੁਣ ਇਹਨੂੰ ਆਪਾਂ ਸੱਦ ਲਿਆ ਵੀ ਆ ਜਾ ਅੰਦਰ, ਹੁਣ ਤੇਰਾ ਬਾਹਰ ਕੋਈ ਕੰਮ ਨਹੀਂ ਹੈਗਾ, ਤੈਨੂੰ ਨਵ੍ਹਾਤਾ ਤੇ ਜੋ ਮੁਸਕ ਮਾਰਦਾ ਸੀ, ਆ ਗਈ, ਆ ਗਈ ਮਿੱਤਰੋ, ਆ ਗਈ, ਆ ਗਈ। ਚੱਲ ਹੁਣ ਅੰਦਰ ਚੱਲ ਬਾਈ ਅੰਦਰ। ਇਹ ਤੋਂ ਬਾਅਦ ਪਿੰਜਰੇ 'ਚ ਅਡਾ ਦਾਂਗੇ, ਪਿੰਜਰੇ 'ਚ ਅਡਾ ਕੇ ਇਹ ਤੋਂ ਬਾਅਦ ਇਹਨੂੰ ਪਾ ਦਾਂਗੇ ਆਪਾਂ ਇਹਦੀ ਫੀਡ। ਤੇ ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਉਂਦੇ ਵੱਸਦੇ ਰਹੋ। ਇੱਕ ਜਾਨਵਰ ਜ਼ਰੂਰ ਰੱਖਿਓ ਘਰੇ, ਬਹੁਤ ਸਿਆਣੇ ਹੁੰਦੇ ਨੇ ਇਹ। ਜੇ ਤੁਸੀਂ ਘਰੇ ਰੱਖਣਾ ਤਾਂ ਬਹੁਤ ਹੀ ਬਿੜਕ ਦਿੰਦੇ ਨੇ, ਕੈਮਰਿਆਂ ਨਾਲੋਂ ਵੀ ਵੱਧ ਬਿੜਕ ਦਿੰਦੇ ਨੇ। ਮੈਨੂੰ ਬਹੁਤ ਨੇ ਕਿਹਾ ਤੂੰ ਕੈਮਰੇ ਲਵਾ, ਮੈਂ ਕਿਹਾ ਮੈਨੂੰ ਕੈਮਰਿਆਂ ਦੀ ਲੋੜ ਨਹੀਂ ਹੈਗੀ। ਤੇ।